ਤਾਂ ਦੋ ਘੰਟੇ ਦੀ ਗੇਮ ਹੈ, ਦੋ ਘੰਟੇ ਦੀ।
ਦੋ ਘੰਟੇ ਜਿੱਤੋਗੇ?
ਆਰਾਮ ਨਾਲ। ਐਂਗਲੋ ਸਿੱਖ ਵਾਰ ਨਾਮ ਸੁਣਿਆ?
ਹਾਂਜੀ।
ਕਿੱਥੇ ਹੈ?
ਫਿਰੋਜ਼ਸ਼ਾਹ ਦੇ ਵਿੱਚ ਐਮ ਐਸ ਰੰਧਾਵਾ ਵੱਲੋਂ ਬਣਾਇਆ ਗਿਆ ਸੀਗਾ ਬੜਾ ਐਂਗਲੋ ਸਿੱਖ।
ਇੱਕ- ਇੱਕ ਮਿੰਟ।
ਸਾਰੇ MLA ਦੇ ਬਰਾਬਰ ਵਾਲੇ ਕੰਮ ਕਰ ਰਹੇ ਹੋ, ਕੁਝ ਵੱਖਰਾ ਨਵਾਂ ਨਹੀਂ ਕਰ ਰਹੇ।
ਮੈਨੂੰ ਇਸ ਗੱਲ ਦੀ ਖੁਸ਼ੀ ਹੈ।
ਇੱਕ ਜਨਰਲ ਸੀਟ ਰੱਖਣੀ ਚਾਹੀਦੀ ਸੀ, ਆਖਰਕਾਰ ਸਾਰੀਆਂ ਮਤਲਬ ਮਹਿਲਾ ਸੀਟ ਹੋ ਗਈ ਤੇ ਇੱਕ ਰਿਜ਼ਰਵ ਹੋ ਗਈ। ਡਰ ਕਹਿ ਰਹੇ ਸੀਗੇ ਵੀ ਇਸ ਤਰ੍ਹਾਂ ਦਾ।
ਲੋਕ ਤਾਂ ਜੇਲ੍ਹਾਂ ਦੇ ਵਿੱਚ ਬਹਿ ਕੇ ਲੜ ਚੁੱਕੇ ਨੇ
ਹੂੰ
ਤੇ ਇਹ ਖੁ- ਇਹ ਲੋਕਤੰਤਰ ਹੈ।
ਮੈਂ ਗੁਰਪ੍ਰੀਤ ਸੇਖੋਂ ਦਾ ਇੰਟਰਵਿਊ ਕੀਤਾ, ਉਸ ਵਿੱਚ ਉਹਨਾਂ ਨੇ ਅ, ਜਿੱਤ ਦੇ ਕਹਿ ਲਈਏ ਜਸ਼ਨ ਮਨਾਏ, ਹਾਰ ਪਾਏ ਗਏ ਆ, ਢੋਲ ਵੱਜ ਰਹੇ ਸੀਗੇ। ਅਸੀਂ ਉਸ ਮੌਕੇ ਤੇ ਉਸ ਜਗ੍ਹਾ ਤੇ ਵੀ ਆਏ ਸੀ ਜਿੱਥੇ ਜਿੱਤ ਜਿਹੜੀ ਕਬੂਲ ਹੋ ਗਈ ਹੈ।
ਜਨਰਲ ਜਾਂ ਰਿਜ਼ਰਵੇਸ਼ਨ ਦੀ ਗੱਲ ਹੈ ਜਿਹੜੀ ਜ਼ੋਨ ਵਾਈਜ਼, ਤਾਂ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਚਾਰ ਜ਼ੋਨ ਨੇ, ਤਿੰਨ ਜਨਰਲ ਔਰ ਇੱਕ ਐਸਸੀ ਹੈ। ਜਿਹਨੇ ਲੜਨਾ ਹੈ ਨਾ, ਉਹਨੇ ਬਹਾਨੇ ਨਹੀਂ ਲੜਨੇ, ਉਹਨੇ ਬਹਾਨੇ ਨਹੀਂ ਬਣਾਉਣੇ ਕਿ ਮੈਂ ਮੇਲ ਆ, ਮੈਂ ਮੇਲ ਮੇਲ ਸੀਟ ਤੇ ਰੱਖਣੇ, ਬੰਦੇ ਤੇ ਰੱਖਣੇ। ਜਿਹਨੇ ਲੜਨਾ ਯਾਰ, ਜਨਰਲ ਸੀਟ ਹੈ। ਫਿਰੋਜ਼ਪੁਰ ਇਤਿਹਾਸ ਦਿਹਾਤੀ ਦੇ ਇਤਿਹਾਸ 'ਚ ਪਹਿਲੀ ਵਾਰੀ ਤਿੰਨ ਸੀਟਾਂ ਜਨਰਲ ਆਈਆਂ ਨੇ, ਨਹੀਂ ਤਾਂ ਇਸ ਤੋਂ ਪਹਿਲਾਂ ਦੋ ਦੋ ਹੁੰਦੀਆਂ ਸੀ।
ਫਿਰੋਜ਼ਪੁਰ ਦੀ ਜ਼ਿਲ੍ਹਾ ਪਰਿਸ਼ਦ ਦੀ ਚੋਣ ਇਸ ਵਕਤ ਬੜੀ ਹੋਟ ਹੈ। ਇਸ ਵਕਤ ਸਾਡੇ ਨਾਲ ਮੌਜੂਦਾ MLA ਰਜਨੀਸ਼ ਦਹੀਆ ਸਾਡੇ ਨਾਲ ਹੈ। ਇੱਕ ਇੰਟਰਵਿਊ ਕੀਤਾ ਸੀ ਥੋੜੇ ਦਿਨ ਪਹਿਲਾਂ, ਆਖਰਕਾਰ ਸਾਰੇ ਇੱਕ ਦੂਜੇ ਨੂੰ ਚੈਲੰਜ ਹੈ, ਜ਼ਿਲ੍ਹਾ ਪਰਿਸ਼ਦ ਦੀ ਚੋਣ ਨੂੰ ਲੈ ਕੇ ਸਭ ਕੁਝ ਹੋ ਕੀ ਰਿਹਾ ਹੈ?
ਦੇਖੋ, ਮੈਂ ਇੱਕ ਗੱਲ ਕਲੀਅਰ ਕਰਦਾ, ਰਾਜਨੀਤੀ ਦੇ ਵਿੱਚ ਕਦੇ ਚੈਲੰਜ ਨਹੀਂ ਹੁੰਦਾ, ਕਿਉਂਕਿ ਰਾਜਨੀਤੀ ਦਾ ਜਿਹੜਾ ਸਮੀਕਰਨ ਕਦੋਂ, ਕਿਵੇਂ, ਕਿੱਥੇ, ਕਿਹੜੇ ਮੋੜ ਤੇ ਬਦਲ ਜਾਵੇ, ਇਹ ਰਾਜਨੀਤੀ ਦੇ ਜਿਹੜੇ ਮਾਹਰ ਆਪਣੇ ਆਪ ਨੂੰ ਕਹਿੰਦੇ ਨੇ ਉਹ ਵੀ ਨਹੀਂ ਜਾਣਦੇ। ਪੋਲਿਟਿਕਸ ਹੈ, ਸ਼ਤਰੰਜ ਹੈ। ਸ਼ਤਰੰਜ 'ਚ ਕਈ ਵਾਰੀ ਘੋੜੇ ਅੱਗੇ ਹੁੰਦੇ ਨੇ, ਕਈ ਵਾਰੀ ਘੋੜੇ ਪਿੱਛੇ ਹੁੰਦੇ ਨੇ, ਵਜ਼ੀਰ ਅੱਗੇ ਹੁੰਦਾ, ਵਜ਼ੀਰ ਪਿੱਛੇ ਹੁੰਦਾ, ਰਾਜਾ ਅੱਗੇ ਹੁੰਦਾ, ਪਿੱਛੇ। ਇਹ ਸ਼ਤਰੰਜ ਹੈ।
ਸੀਟ ਨੂੰ ਲੈ ਕੇ ਬੜਾ ਰੋਲਾ ਚੱਲ ਰਿਹਾ ਸੀਗਾ ਕਿ ਇੱਕ ਜਨਰਲ ਸੀਟ ਰੱਖਣੀ ਚਾਹੀਦੀ ਸੀ, ਆਖਰਕਾਰ ਸਾਰੀਆਂ ਮਤਲਬ ਮਹਿਲਾ ਸੀਟ ਹੋ ਗਈ ਤੇ ਇੱਕ ਰਿਜ਼ਰਵ ਹੋ ਗਈ। ਡਰ ਕਹਿ ਰਹੇ ਸੀਗੇ ਵੀ ਇਸ ਤਰ੍ਹਾਂ ਦਾ ਗੱਲਾਂ ਆ ਰਹੀਆਂ।
ਦੇਖੋ, ਲੋਕਤੰਤਰ ਹੈ ਲੋਕਤੰਤਰ ਦੇ ਵਿੱਚ ਭਾਰਤੀ ਸੰਵਿਧਾਨ ਦੀ ਇਹੀ ਖੂਬਸੂਰਤੀ ਹੈ ਕਿ ਕੋਈ ਵੀ ਲੜ ਸਕਦਾ।
ਜੀ।
ਲੋਕ ਤਾਂ ਜੇਲ੍ਹਾਂ ਦੇ ਵਿੱਚ ਬਹਿ ਕੇ ਲੜ ਚੁੱਕੇ ਨੇ
ਹੂੰ
ਤੇ ਇਹ ਇਹ ਲੋਕਤੰਤਰ ਹੈ। ਦੂਜੀ ਗੱਲ ਰਹੀ ਜਨਰਲ ਜਾਂ ਰਿਜ਼ਰਵੇਸ਼ਨ ਦੀ ਗੱਲ ਹੈ ਜਿਹੜੀ ਜ਼ੋਨ ਵਾਈਜ਼, ਤਾਂ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਚਾਰ ਜ਼ੋਨ ਨੇ, ਤਿੰਨ ਜਨਰਲ ਔਰ ਇੱਕ ਐਸਸੀ ਹੈ। ਜਿਹਨੇ ਲੜਨਾ ਹੈ ਨਾ, ਉਹਨੇ ਬਹਾਨੇ ਨਹੀਂ ਲੜਨੇ, ਉਹਨੇ ਬਹਾਨੇ ਨਹੀਂ ਬਣਾਉਣੇ ਕਿ ਮੈਂ ਮੇਲ ਆ, ਮੈਂ ਮੇਲ ਮੇਲ ਸੀਟ ਤੇ ਰੱਖਣੇ, ਬੰਦੇ ਤੇ ਰੱਖਣੇ। ਜਿਹਨੇ ਲੜਨਾ ਯਾਰ, ਜਨਰਲ ਸੀਟ ਹੈ। ਫਿਰੋਜ਼ਪੁਰ ਇਤਿਹਾਸ ਦਿਹਾਤੀ ਦੇ ਇਤਿਹਾਸ 'ਚ ਪਹਿਲੀ ਵਾਰੀ ਤਿੰਨ ਸੀਟਾਂ ਜਨਰਲ ਆਈਆਂ ਨੇ, ਨਹੀਂ ਤਾਂ ਇਸ ਤੋਂ ਪਹਿਲਾਂ ਦੋ ਦੋ ਹੁੰਦੀਆਂ ਸੀ।
ਮੈਂ ਗੁਰਪ੍ਰੀਤ ਸੇਖੋਂ ਦਾ ਇੰਟਰਵਿਊ ਕੀਤਾ, ਉਸ ਵਿੱਚ ਉਹਨਾਂ ਨੇ ਜਿੱਤ ਦੇ ਕਹਿ ਲਈਏ ਜਸ਼ਨ ਮਨਾਏ, ਹਾਰ ਪਾਏ ਗਏ ਆ, ਢੋਲ ਵੱਜ ਰਹੇ ਸੀਗੇ। ਅਸੀਂ ਉਸ ਮੌਕੇ ਤੇ ਉਸ ਜਗ੍ਹਾ ਤੇ ਵੀ ਆਏ ਸੀ ਜਿੱਥੇ ਜਿੱਤ ਜਿਹੜੀ ਕਬੂਲ ਹੋ ਗਈ ਹੈ।
ਦੇਖੋ ਜੀ, ਉਹਨਾਂ ਦੇ ਢੋਲ ਉਹਨਾਂ ਨੂੰ ਮੁਬਾਰਕ, ਉਹਨਾਂ ਦੇ ਜਸ਼ਨ ਉਹਨਾਂ ਨੂੰ ਮੁਬਾਰਕ, ਉਹਨਾਂ ਦੇ ਪਟਾਕੇ ਉਹਨਾਂ ਨੂੰ ਮੁਬਾਰਕ।
ਅਸੀਂ ਤਾਂ ਮੁਬਾਰਕਬਾਦ ਦੋ ਹਜ਼ਾਰ ਸੌਰੀ ਸਤਾਰਾਂ ਦਸੰਬਰ ਨੂੰ ਜਦੋਂ ਵੋਟਾਂ ਦੀ ਗਿਣਤੀ ਹੋਣੀ ਹੈ, ਉਸ ਦਿਨ ਲੋਕ ਦੇਣਗੇ।
ਹੂੰ ਹੂੰ
ਅਸਲੀ ਮੁਬਾਰਕਬਾਦ ਤਾਂ ਉਹ ਹੋਵੇਗੀ।
ਹੂੰ
ਆਪਣੇ ਆਪ ਨੂੰ ਜਿਵੇਂ ਕਹਿੰਦੇ ਨੇ ਕਿ ਦਿਲ ਬਹਿਲਾਨੇ ਕੋ ਖਿਆਲ ਅੱਛਾ ਹੈ, ਉਹ ਕੁਝ ਵੀ ਕਰ ਸਕਦੇ ਆ।
ਜਦੋਂ ਅਸੀਂ ਸਿਆਸਤ ਤੇ ਗੱਲ ਕਰਦੇ ਹਾਂ, ਪੰਜਾਬ ਦੀ ਸਿਆਸਤ ਤੇ, ਜਦੋਂ ਇੱਕ ਵੇਵ ਦੇ ਵਿੱਚ ਤੁਹਾਡੀ ਸਰਕਾਰ ਬਣੀ ਹੈ, ਦਿਹਾਤੀ ਨੂੰ ਲੈ ਕੇ ਜਿਹੜੇ ਵਿਕਾਸ ਦੇ ਕੰਮ ਸੀ, ਬੜੇ ਛੋਟੇ-ਛੋਟੇ ਕੰਮ ਜਿਹੜੇ ਇੱਕ ਆਮ ਜਾਂ ਸਮਾਜੀ ਸੇਵੀ ਬਣ ਕੇ ਬੰਦਾ ਕਰ ਰਿਹਾ, ਉਹ ਐਮਐਲਏ ਵੱਲੋਂ ਜਿਹੜੇ ਕੰਮ ਉਹ ਵੱਡੇ ਪੱਧਰ ਤੇ ਕਿਉਂ ਨਹੀਂ ਹੋਏ ਜੀ?
ਤੁਹਾਨੂੰ ਕਿਹਨੇ ਕਿਹਾ ਕਿ ਕੰਮ ਨਹੀਂ ਹੋਏ?
ਹੂੰ ਹੂੰ
ਤੁਸੀਂ ਔਨ ਰਿਕਾਰਡ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ, ਕੰਮ ਕਿੱਥੋਂ ਪਤਾ ਲੱਗਣਗੇ ਹੋਏ?
ਜੀ। ਹੂੰ
ਕੰਮ ਹੋਣਗੇ ਜਿਹੜੇ ਪ੍ਰੋਜੈਕਟ ਨੇ। ਪ੍ਰੋਜੈਕਟ ਕਿੱਥੋਂ ਪਾਸ ਹੁੰਦੇ ਨੇ? ਦਫ਼ਤਰਾਂ 'ਚ। ਤੁਸੀਂ ਜਾਓ ਐਕਸੀਅਨ ਮੰਡੀ ਬੋਰਡ ਕੋਲੇ, ਫਿਰੋਜ਼ਪੁਰ ਦਿਹਾਤੀ ਦੀਆਂ ਕਿੰਨੀਆਂ ਸੜਕਾਂ ਮਨਜ਼ੂਰ ਹੋਈਆਂ। ਤੁਸੀਂ ਜਾਓ ਐਕਸੀਅਨ ਪੀਡਬਲਯੂਡੀ ਕੋਲੇ, ਫਿਰੋਜ਼ਪੁਰ ਦਿਹਾਤੀ ਦੀਆਂ ਕਿਹੜੇ ਕਿਹੜੀਆਂ ਸੜਕਾਂ ਬਣ ਰਹੀਆਂ ਨੇ, ਕਿੰਨੇ ਪ੍ਰੋਜੈਕਟ ਮਨਜ਼ੂਰ ਹੋ ਚੁੱਕੇ।
ਜੀ ਜੀ
ਤੁਸੀਂ ਜਾਓ ਏਡੀਸੀ ਡਿਵੈਲਪਮੈਂਟ ਦਫ਼ਤਰ, ਕਿੰਨੇ ਪਿੰਡਾਂ ਦੇ ਵਿੱਚ ਪਲੇਗਰਾਉਂਡਸ।
ਹੂੰ
ਤੁਸੀਂ ਜਾਓ ਏਡੀਸੀ ਡੀ ਦੇ ਦਫ਼ਤਰ ਵੀ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਰੂਰਲ ਡਿਵੈਲਪਮੈਂਟ ਵੱਲੋਂ ਕਿੰਨੇ ਪ੍ਰੋਜੈਕਟ ਚੱਲ ਰਹੇ ਨੇ, ਕਿਹੜੇ ਕਿਹੜੇ ਅੰਡਰ ਔਨ ਗੋਇੰਗ ਨੇ, ਕਿਹੜੇ ਕਿਹੜੇ ਆਉਣ ਵਾਲੇ ਦਿਨਾਂ 'ਚ ਹੋ ਸਕਦੇ। ਤੁਸੀਂ ਜਾਓ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਵੀ ਫਿਰੋਜ਼ਪੁਰ ਦਿਹਾਤੀ ਦੇ ਵਿੱਚ ਕਿੰਨੀਆਂ ਗ੍ਰਾਂਟਾਂ ਹੁਣ ਤੱਕ ਆ ਚੁੱਕੀਆਂ। ਤੁਸੀਂ ਜਾਓ ਜਿਹੜਾ ਹੈਗਾ ਪਬਲਿਕ ਹੈਲਥ ਡਿਪਾਰਟਮੈਂਟ ਦੇ ਵਿੱਚ, ਤੁਸੀਂ ਜਾਓ ਜਿਹੜਾ ਹੈਗਾ ਸੀਵਰੇਜ ਬੋਰਡ ਡਿਪਾਰਟਮੈਂਟ ਦੇ ਵਿੱਚ, ਤੁਹਾਨੂੰ ਪਤਾ ਲੱਗੂਗਾ।
ਤੁਸੀਂ ਬੜੀ ਵਧੀਆ ਗੱਲ ਕੀਤੀ, ਗ੍ਰਾਂਟਾਂ ਆ ਰਹੀਆਂ, ਪਰ ਐਮਐਲਏ ਸਾਹਿਬ ਇਹ ਤਾਂ ਦੋ ਡਿਕੇਡਸ ਤੋਂ ਵੱਖਰੀਆਂ ਵੱਖਰੀਆਂ ਸਰਕਾਰਾਂ ਦੇ ਸਮੇਂ ਗ੍ਰਾਂਟਾਂ ਆਉਂਦੀਆਂ ਰਹੀਆਂ। ਐਮਐਲਏ ਦਾ ਇੱਕ ਇਖਲਾਕੀ ਫਰਜ਼ ਹੈ। ਮੈਂ ਇੱਕ ਦਈਆ ਸਾਹਿਬ ਨੂੰ ਪੁੱਛਾਂ, ਉਹਨਾਂ ਦੀ ਅਬਜ਼ਰਵਰ ਰਿਪੋਰਟ ਕੀ ਕਹਿੰਦੀ ਹੈ? ਕੋਈ ਇਹੋ ਜਿਹੇ ਕੰਮ ਦੱਸੋ ਜਿਹੜੇ ਕਿ ਹੁਣ ਤੱਕ ਸਰਕਾਰ ਦੇ ਬਣੇ ਹੁੰਦੇ ਆ, ਤੁਸੀਂ ਇਹੋ ਜਿਹੇ ਪ੍ਰੋਜੈਕਟ ਲਿਆਂਦੇ ਆ ਜਿਹੜੀਆਂ ਪਿਛਲੀਆਂ ਸਰਕਾਰਾਂ ਨੇ ਨਹੀਂ ਲਿਆਂਦੇ। ਗ੍ਰਾਂਟਾਂ ਤਾਂ ਚਾਹੇ ਆਜ਼ਾਦ ਉਮੀਦਵਾਰ ਵੀ ਉਹਨੂੰ ਵੀ ਗ੍ਰਾਂਟ ਮਿਲ ਜਾਂਦੀ ਹੈ।
ਮਮਦੋਟ ਨਗਰ ਪੰਚਾਇਤ ਦੋ ਹਜ਼ਾਰ ਬਾਰਾਂ ਚ ਬਣੀ ਸੀ, ਠੀਕ ਹੈ।
ਹੂੰ ਜੀ।
ਦੋ ਹਜ਼ਾਰ ਚੌਦਾਂ ਦੇ ਵਿੱਚ ਉਸ ਵੇਲੇ ਬਾਦਲ ਸਾਹਿਬ ਸੀਐਮ ਸਾਹਿਬ ਸੀ, ਸੁਖਬੀਰ ਸਿੰਘ ਬਾਦਲ ਸਾਹਿਬ।
ਹੂੰ
ਫਿਰੋਜ਼ਪੁਰ ਦਿਹਾਤੀ ਤੋਂ ਜੋਗਿੰਦਰ ਜਿੰਦੂ ਜੀ ਐਮਐਲਏ ਸਾਹਿਬ ਸੀ, ਸਰਦਾਰ ਜਨਮੇਜਾ ਸਿੰਘ ਸੇਖੋਂ ਸਾਹਿਬ ਮੰਤਰੀ ਸਾਹਿਬ। ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਨੀਂਹ ਪੱਥਰ ਰੱਖਿਆ ਸੀ ਉਹਨਾਂ ਨੇ, ਕਾਹਦਾ? ਸੀਵਰੇਜ ਪਵਾਵਾਂਗੇ।
ਹੂੰ ਹੂੰ
ਚੌਦਾਂ ਤੋਂ ਸਤਾਰਾਂ ਤੱਕ ਉਹਨਾਂ ਦੀ ਸਰਕਾਰ ਰਹੀ, ਖੁਦ ਬਾਦਲ ਸਾਹਿਬ ਦੀ। ਨਹੀਂ ਰੱਖਿਆ ਗਿਆ ਨਾ, ਨਹੀਂ ਹੋਇਆ। ਸਤਾਰਾਂ ਤੋਂ ਬਾਈ ਕਾਂਗਰਸ ਨੇ ਪੰਜ ਸਾਲ ਲਾਤੇ, ਵੱਡੇ ਲੀਡਰ ਸੀ। ਜਿਹੜਾ ਰਾਣਾ ਸੋਢੀ ਖੁਦ ਮੰਤਰੀ ਸੀਗਾ, ਹਾਲਾਂਕਿ ਰਾਣੇ ਸੋਢੀ ਦਾ ਗੁਰੂ ਹਰਸਹਾਏ ਦਾ ਹਲਕਾ ਹਲਕੇ ਦਾ ਹਿੱਸਾ ਹੁੰਦਾ ਸੀਗਾ ਇਹ ਆਪਣਾ ਮਮਦੋਟ। ਕਿਹੜਾ ਵਿਕਾਸ ਹੋਇਆ? ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਫਸਟ ਟਾਈਮ ਇਤਿਹਾਸ ਦੇ ਵਿੱਚ ਸੀਵਰੇਜ ਮਮਦੋਟ ਦੇ ਵਿੱਚ ਪੈ ਰਿਹਾ। ਔਰ ਪਹਿਲੀ ਵਾਰੀ ਚੌਦਾਂ ਦੇ ਵਿੱਚ ਉਹਨਾਂ ਨੇ ਕਹਿੰਦਾ ਸੀ ਅਸੀਂ ਨੀਂਹ ਪੱਥਰ ਰੱਖਾਂਗੇ। ਨੀਂਹ ਪੱਥਰ ਇਕੱਲਾ ਰੱਖ ਕੇ ਛੱਡਤਾ, ਲੈ ਕੇ ਕੌਣ ਆਇਆ, ਮੁਕੰਮਲ ਕੌਣ ਕਰਵਾਇਆ? ਭਗਵੰਤ ਮਾਨ। ਮੁੱਦਕੀ ਆ ਜਾਓ, ਮੁੱਦਕੀ ਦੇ ਵਿੱਚ ਕੱਲਾਂ ਨਹਿਰਾਂ ਦੋ ਹੈ ਜੋੜੀਆਂ ਆ ਰਹੀਆਂ ਨੇ, ਇੱਥੋਂ ਚੱਲ ਕੇ ਸਾਫ਼ ਪੀਣ ਵਾਲਾ ਪਾਣੀ ਦਾ ਪ੍ਰੋਜੈਕਟ, ਨਹਿਰੀ ਪਾਣੀ ਲੋਕਾਂ ਦੇ ਘਰਾਂ ਤੱਕ ਜਾਣ ਵਾਸਤੇ ਤੀਹ ਤੋਂ ਬੱਤੀ ਕਰੋੜ ਰੁਪਏ ਦਾ ਪ੍ਰੋਜੈਕਟ ਉੱਥੇ ਹੈ।
ਜੀ ਜੀ ਜੀ
ਮੁੱਦਕੀ ਨਗਰ ਪੰਚਾਇਤ ਕਦੋਂ ਦੀ ਬਣੀ ਹੈ? ਮਮਦੋਟ ਤੋਂ ਪਹਿਲਾਂ ਦੀ।
ਹੂੰ
ਪਹਿਲੀ ਵਾਰੀ ਸੀਵਰੇਜ ਉੱਥੇ ਪੈ ਰਿਹਾ। ਕੌਣ ਲੈ ਕੇ ਆਇਆ? ਕਿਹਦੀ ਸਰਕਾਰ ਚ ਆਇਆ? ਭਗਵੰਤ ਮਾਨ ਸਾਹਿਬ। ਮੈਂ ਨਹੀਂ ਕਹਿੰਦਾ ਮੈਂ ਲੈ ਕੇ ਆਇਆ, ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ।
ਪਰ ਦਈਆ ਸਾਹਿਬ,
ਐਂਗਲੋ ਸਿੱਖ ਵਾਰ ਨਾਮ ਸੁਣਿਆ?
ਹਾਂਜੀ, ਫਿਰੋਜ਼ਸ਼ਾਹ ਦੇ ਵਿੱਚ ਐਮ ਐਸ ਰੰਧਾਵਾ ਵੱਲੋਂ ਬਣਾਇਆ ਗਿਆ ਸੀਗਾ ਬੜਾ ਐਂਗਲੋ ਸਿੱਖ।
ਕਿੱਥੇ ਆ? ਫਿਰੋਜ਼। ਇੱਕ ਇੱਕ ਮਿੰਟ, ਉਹਦੀ ਬਾਤ ਅੱਜ ਤੱਕ ਕਿਸੇ ਨੇ ਪੁੱਛੀ?
ਜੀ ਜੀ
ਲੋਕੀ ਸੜਕ ਤੋਂ ਨਿਕਲ ਕੇ ਚਲੇ ਜਾਂਦੇ, ਅੰਦਰ ਕੋਈ ਗਿਆ? ਦਸ ਕਰੋੜ ਰੁਪਈਆ ਲੱਗ ਰਿਹਾ ਉਹਦੇ ਸਾਰੇ ਰੈਨੋਵੇਸ਼ਨ 'ਚ ਔਰ ਆਉਣ ਵਾਲਾ
ਜਿਹੜੀ ਕੈਨਵਸ ਆਇਲ ਪੇਂਟਿੰਗ, ਉਹਨੂੰ ਰੀਸਟੋਰੇਸ਼ਨ ਕਰ ਰਹੇ ਹੋ ਤੁਸੀਂ?
ਨੋ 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 ਸਾਰੇ ਮੈਂ ਤੁਸੀਂ ਜਾ ਕੇ ਵੇਖਣਾ, ਕੰਪਲੀਟ ਪ੍ਰੋਜੈਕਟ ਹੈ ਟੂਰਿਜ਼ਮ ਦੇ ਨੂੰ ਪ੍ਰਮੋਟ ਕਰਨ ਵਾਸਤੇ ਔਰ ਆਉਂਦੇ ਚਾਰ ਤਿੰਨ ਦੋ ਤਿੰਨ ਮਹੀਨੇ ਦੇ ਵਿੱਚ ਉਹ ਕੰਪਲੀਟ ਹੋਊਗਾ। ਦਸ ਕਰੋੜ ਰੁਪਇਆ ਲੱਗ ਰਿਹਾ।
ਨਹੀਂ, ਉਹਦੇ 'ਚ ਕੀ ਕੁਝ ਨਵਾਂ ਕੀ ਕਰ ਰਹੇ ਹੋ?
ਇੱਕ
ਮਤਲਬ ਪਤਾ ਲੱਗੇ ਮੈਂ ਉੱਥੇ ਗਿਆ ਹੋਇਆ, ਮੈਂ ਉੱਥੋਂ ਦੀਆਂ ਰਿਪੋਰਟਾਂ ਬਣਾਈਆਂ ਨੇ।
ਐਂਗ ਐਂਗਲੋ ਸਿੱਖ ਵਾਰ ਜਿਹੜਾ ਸਾਡਾ ਸਿੱਖ ਇਤਿਹਾਸ ਹੈ, ਜਿਹੜੇ ਸਾਡੇ ਸ਼ੂਰਵੀਰਾਂ ਦਾ ਇਤਿਹਾਸ ਹੈ, ਜਿਹੜੇ ਸਾਡੇ ਯੋਧਿਆਂ ਦਾ ਇਤਿਹਾਸ ਹੈ, ਸਾਰਾ ਤੁਹਾਨੂੰ ਦਿਖਾਵਾਂਗੇ। ਜਦੋਂ ਚੱਲ ਗਿਆ ਨਾ, ਫਿਰ ਲੋਕ ਕਹਿਣਗੇ ਵਾਕਈ ਕੋਈ ਚੀਜ਼ ਆਈ ਹੈ।
ਮੈਂ ਇੱਕ ਗੱਲ ਕਹਾਂ, ਤੁਹਾਡੇ ਸਾਰੇ ਪ੍ਰੋਜੈਕਟਾਂ ਨਾਲੋਂ ਇਹ ਇੱਕ ਇਕੱਲਾ ਕੰਮ ਹੈ ਜਿਹੜਾ ਸਹੀ ਹੈ, ਕਿਉਂਕਿ ਦੂਜੇ ਜਿਹੜੇ ਕੰਮ ਹੈ ਉਹ ਤੁਸੀਂ ਸਾਰੇ ਐਮਐਲਏ ਦੇ ਬਰਾਬਰ ਵਾਲੇ ਹੀ ਕੰਮ ਕਰ ਰਹੇ ਹੋ, ਕੁਝ ਵੱਖਰਾ ਨਵਾਂ ਨਹੀਂ ਕਰ ਰਹੇ।
ਚਲੋ ਮੈਨੂੰ ਇਸ ਗੱਲ ਦੀ ਖੁਸ਼ੀ, ਐਟਲੀਸਟ ਤੁਹਾਨੂੰ ਇੱਕ ਤੇ ਸੈਟੀਸਫੈਕਸ਼ਨ ਆ ਗਈ। ਜੇ ਇੱਕ ਤੇ ਆ ਗਈ ਤਾਂ ਫਿਰ ਇਹਦਾ ਮਤਲਬ ਬਾਕੀਆਂ ਤੇ ਵੀ ਆਊਗੇ। ਮੇਰੀ ਗੱਲ ਸੁਣੋ,
ਨਹੀਂ, ਜਿਵੇਂ ਤੁਸੀਂ ਸੀਵਰੇਜ ਵਾਲੀਆਂ ਗੱਲਾਂ ਕੀਤੀਆਂ, ਇਹ ਜਿਹੜੇ ਪ੍ਰੋਜੈਕਟ ਆਮ ਪ੍ਰੋਜੈਕਟ ਰਹਿ ਗਏ ਆ। ਐਮਐਲਏ ਸਾਹਿਬ, ਐਸੀ ਮਾਡਰਨਾਈਜੇਸ਼ਨ ਦੇ ਵਿੱਚ ਆ, ਤੁਸੀਂ ਨਵਾਂ ਕੀ ਕਰ ਰਹੇ ਹੋ? ਐਜੂਕੇਸ਼ਨ, ਪੈਰਾਮੈਡਿਕਸ ਹੈ, ਮੈਡੀਕਲ ਸੁਵਿਧਾਵਾਂ ਨੇ, ਇਹੋ ਜਿਹੇ ਮੁੱਦੇ।
ਪਿੰਡਾਂ ਦੇ ਵਿੱਚ ਸਭ ਤੋਂ ਪਿੰਡਾਂ ਦੇ ਵਿੱਚ ਪਿੰਡਾਂ ਦੇ ਵਿੱਚ ਇੱਕ ਇੱਕ ਪਿੰਡ ਦੇ ਵਿੱਚ ਜਾਈਏ, ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਕੀ ਹੁੰਦੀ ਹੈ? ਪਾਣੀ ਦੀ ਨਿਕਾਸੀ,
ਬਿਲਕੁਲ ਸਹੀ ਕਿਹਾ, ਡਰੇਨੇਜ।
ਛੱਪੜ, ਡਰੇਨੇਜ ਤੇ ਸੀਵਰੇਜ ਦੇ।
ਹੂੰ
ਜੇ ਮਮਦੋਟ 'ਚ ਸੀਵਰੇਜ ਪੈ ਰਿਹਾ ਤਾਂ ਕੀ ਨਿਕਾਸੀ ਵੱਡਾ ਕੰਮ ਨਹੀਂ? ਮੁੱਦਕੀ ਦੇ ਵਿੱਚ ਜੇ ਸੀਵਰੇਜ ਪੈ ਰਿਹਾ, ਕੀ ਵੱਡਾ ਕੰਮ ਨਹੀਂ? ਅੱਜ ਤੋਂ ਪਹਿਲਾਂ ਕੌਣ ਕਰ ਗਿਆ ਫਿਰ ਇੱਥੇ?
ਐਮਐਲਏ ਸਾਹਿਬ, ਇਹ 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 ਤੁਹਾਡੀ ਗੱਲ ਠੀਕ ਹੈ, ਪਰ ਅਸੀਂ ਅਜੇ ਵੀ ਇਹਨਾਂ ਮੁੱਦਿਆਂ 'ਚ ਹੀ ਫਸੇ ਹੋਏ ਆ।
ਕੌਣ ਕਰ ਗਿਆ ਇੱਥੇ?
ਜਿਹੜਾ ਐਸਟੀਪੀ ਪਲਾਂਟਸ ਵਾਲੇ ਹੋਣੇ ਚਾਹੀਦੇ, ਟ੍ਰੀਟਮੈਂਟ ਪਲਾਂਟ ਹੋਣੇ ਚਾਹੀਦੇ, ਵੈਲ ਡਰੇਨੇਜ ਸਿਸਟਮ ਸਾਡਾ ਅਜੇ ਤੱਕ ਨਹੀਂ ਠੀਕ। ਜੇ ਅਸੀਂ ਇਹਨਾਂ ਨੂੰ ਲੱਗ ਪਏ ਤਾਂ ਦੂਜੇ ਕੰਮ ਹੋਰ ਬੜੇ ਐ।
ਲੋਕਾਂ ਨੂੰ ਹੋਰ ਕੀ ਚਾਹੀਦਾ? ਲੋਕਾਂ ਨੂੰ ਤਿੰਨ ਤਾਂ ਚੀਜ਼ਾਂ ਚਾਹੀਦੀਆਂ ਨੇ: ਤੁਰਨ ਵਾਸਤੇ ਸੜਕਾਂ, ਹੈਲਥ ਵਾਸਤੇ ਹਸਪਤਾਲ, ਬੱਚਿਆਂ ਨੂੰ ਪੜ੍ਹਨ ਵਾਸਤੇ ਸਿੱਖਿਆ।
ਹੂੰ ਹੂੰ ਹੂੰ
ਬਾਕੀ ਹਰ ਬੰਦਾ ਆਪਣੀ ਰੋਜੀ ਰੋਟੀ ਵਧੀਆ ਕਮਾ ਰਿਹਾ। ਸਰਕਾਰ ਤੋਂ ਤਿੰਨ ਚਾਰ ਚੀਜ਼ਾਂ ਹੀ ਤਾਂ ਚਾਹੀਦੀਆਂ, ਚੌਥੀ ਹੈ, ਤਿੰਨ ਚਾਰ ਚੀਜ਼ਾਂ ਹੀ ਚਾਹੀਦੀਆਂ ਨਾ।
ਹੂੰ
ਹੁਣ ਮੰਨ ਲਓ ਕਿ ਤੁਸੀਂ ਘਰ ਬਣਾ ਲਿਆ, ਕੋਠੀ ਬਣਾ ਲਈ, ਪਰ ਜੇ ਤੁਹਾਡੇ ਪਾਣੀ ਦਾ ਨਿਕਾਸ ਹੀ ਨਹੀਂ ਹੈ, ਤੁਹਾਡੀ ਕੋਠੀ ਬੇਕਾਰ ਹੈ। ਕੀ ਸੀਵਰੇਜ ਸਿਸਟਮ ਇੰਪੋਰਟੈਂਟ ਨਹੀਂ ਹੈ? ਉਹ ਸੀਵਰੇਜ ਸਿਸਟਮ ਦੇ ਵਿੱਚ ਲਿਕੁਇਡ ਵੇਸਟ ਵੀ ਹੈ, ਕਈ ਚੀਜ਼ਾਂ ਨੇ, ਕਿ ਉਹ ਇੰਪੋਰਟੈਂਟ ਨਹੀਂ ਹੈ? ਜੇ ਇਹ ਉਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਨੂੰ ਮੁੱਦਕੀ ਔਰ ਨਗਰ ਮਮਦੋਟ ਨਗਰ ਪੰਚਾਇਤ ਬਣਨ ਤੋਂ ਬਾਅਦ ਪਹਿਲੀ ਵਾਰੀ ਇਹ ਸੁੱਖ ਸੁਵਿਧਾ ਮਿਲਣ ਜਾ ਰਹੀ, ਉਹਨਾਂ ਲੋਕਾਂ ਨੂੰ ਪੁੱਛੋ।
ਤੁਸੀਂ ਇੱਕ
ਦਸ ਦਸ ਹਜ਼ਾਰ, ਪੰਦਰਾਂ ਪੰਦਰਾਂ ਹਜ਼ਾਰ ਦੀ ਆਬਾਦੀ ਵਾਲੇ ਪਿੰਡ ਨੇ ਉਹ।
ਤੁਸੀਂ ਇੱਕ ਭਾਸ਼ਣ 'ਚ ਕਹਿ ਰਹੇ ਸੀਗੇ ਜਿਹੜੀ ਇਹ ਚੋਣ ਹੈ ਤੁਸੀਂ ਦੋ ਘੰਟਿਆਂ 'ਚ ਜਿੱਤ ਜਾਣੀ ਹੈ, ਇਸ ਦੀ ਕੀ ਕੀ ਕਿਵੇਂ ਦੋ ਘੰਟੇ 'ਚ ਕਿਵੇਂ ਜਿੱਤੋਗੇ?
ਬਿਲਕੁਲ ਦੋ ਘੰਟੇ ਦੇ ਵਿੱਚ ਜਿੱਤਣ ਦਾ ਮਤਲਬ ਹੈ ਜਿਸ ਦਿਨ ਇੱਕ ਇੱਕ ਆਮ ਆਦਮੀ ਪਾਰਟੀ ਦਾ ਵਰਕਰ ਇਹ ਸੋਚੇ ਕਿ ਮੈਂ ਕੈਂਡੀਡੇਟ ਹਾਂ। ਮੰਨ ਲਓ ਫਿਰੋਜ਼ਪੁਰ ਬਜੀਦਪੁਰ ਜ਼ੋਨ ਤੋਂ ਮਣੀ ਸੰਧੂ ਹੈ, ਮਣੀ ਸੰਧੂ ਤਾਂ ਇੱਕ ਹੈ, ਉਹ ਤਾਂ ਉਮੀਦਵਾਰ ਹੈ, ਲੇਕਿਨ ਜਦੋਂ ਉਹਦਾ ਵਰਕਰ, ਉਹਦਾ ਆ- ਆ- ਪਿੰਡਾਂ ਦੇ ਸਰਪੰਚ, ਆਮ ਆਦਮੀ ਪਾਰਟੀ ਦੇ ਕੱਲਾ ਕੱਲਾ ਵਰਕਰ ਇਹ ਸੋਚੇਗਾ ਕਿ ਮੈਂ ਮਣੀ ਸੰਧੂ ਹਾਂ, ਉਹ ਨਹੀਂ ਹੈ, ਉਹ ਤਾਂ ਸਾਡਾ ਸਿਰਫ ਇੱਕ ਨੁਮਾਇੰਦਾ, ਲੇਕਿਨ ਮੈਂ ਮਣੀ ਸੰਧੂ। ਜਦੋਂ ਸਾਰਿਆਂ ਦੇ ਦਿਮਾਗ ਦੇ ਵਿੱਚ ਇਹ ਗੱਲ ਆ ਗਈ ਕਿ ਮੈਂ ਮਣੀ ਸੰਧੂ ਹਾਂ, ਜਾਂ ਬਾਕੀ ਜਿਹੜੇ ਕੈਂਡੀਡੇਟ ਡਿਕਲੇਅਰ ਹੋਣੇ, ਜਦੋਂ ਉਹਨਾਂ ਦੇ ਜ਼ੋਨ ਦੇ ਵਿੱਚ ਇਹ ਲੋਕ ਕੀ ਸਮਝੇ ਵੀ ਮੈਂ ਹਾਂ, ਯਾਨੀ ਕਿ I am the candidate, ਮੈਂ ਖੁਦ ਹੀ ਕੈਂਡੀਡੇਟ ਹਾਂ, ਤਾਂ ਦੋ ਘੰਟੇ ਦੀ ਗੇਮ ਹੈ, ਦੋ ਘੰਟੇ ਦੀ।
ਦੋ ਘੰਟੇ ਜਿੱਤੋਗੇ?
ਆਰਾਮ ਨਾਲ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਧੰਨਵਾਦ।
ਤਾਂ ਰਜਨੀਸ਼ ਦਈਆ ਸਾਡੇ ਨਾਲ ਸੀਗੇ, ਫਿਰੋਜ਼ਪੁਰ ਦੇ ਮੌਜੂਦਾ ਐਮਐਲਏ ਹੈ। ਦੋ ਘੰਟੇ ਦੇ ਵਿੱਚ ਚੋਣ ਜਿੱਤਣ ਦਾ ਇੱਕ ਅਲਟੀਮੇਟਮ ਚੈਲੰਜ ਹੈ। ਦੋ ਘੰਟੇ ਦੇ ਵਿੱਚ ਜਿਹੜੀ ਚੋਣ ਜਿੱਤੀ ਜਾਏਗੀ ਜ਼ਿਲ੍ਹਾ ਪਰਿਸ਼ਦ। ਮੁੱਦਿਆਂ ਦੇ ਕਿਤੇ ਨਾ ਕਿਤੇ ਬਹੁਤ ਵੱਡੇ ਪੱਧਰ ਤੇ ਸਿਆਸਤ ਹੁੰਦੀ ਰਹੀ ਹੈ ਪੰਜਾਬ ਦੇ ਵਿੱਚ। ਇੱਕ ਪ੍ਰੋਜੈਕਟਾਂ ਨੂੰ ਲੈ ਕੇ ਜੇਕਰ ਗੱਲ ਕਰੀਏ, ਆਮ ਐਮਐਲਏ ਵਾਂਗੂ ਹੀ ਇਹੀ ਐਮਐਲਏ ਜਿਹੜੇ ਹੈ ਕੰਮ ਕਰ ਰਹੇ ਹੈ। ਨਵੇਂ ਕੰਮ ਕੀ ਆਏ ਆ ਸਾਡੇ ਪੰਜਾਬ 'ਚ, ਫਿਰੋਜ਼ਪੁਰ ਦੇ ਵਿੱਚ ਲੋਕਾਂ 'ਚ ਮੈਡੀਕਲ ਸਿਸਟਮ ਨੂੰ ਲੈ ਕੇ, ਐਜੂਕੇਸ਼ਨ, ਡਰੇਨੇਜ ਸਿਸਟਮ ਨੂੰ ਲੈ ਕੇ ਪਿੰਡਾਂ ਦੇ ਵਿੱਚ ਕੋਈ ਵਿਕਾਸ ਹੋਇਆ? ਇਹ ਗੱਲ ਬੜੀ ਜ਼ਰੂਰ ਰਹਿਣ ਵਾਲੀ ਹੈ। ਤੁਸੀਂ ਇਸੇ ਤਰ੍ਹਾਂ PBC ਨਿਊਜ਼ ਦੇ ਨਾਲ ਬਣੇ ਰਹੋ।